ਮਿਹਨਤ ਤੇ ਮੈਂ ਬੜੀ ਕੀਤੀ। ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ, ਕਈ ਕੋਟ ਘਾਲੇ ਥੱਕ ਪਾਏ, ਵਿਚਾਰੇ ਥੱਕ ਜਾਂਦੇ, ਟੁੱਟ ਜਾਂਦੇ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਇੱਕ ਬੱਚੇ ਦਾ ਜਨਮ ਕਿਸੇ ਰਾਜੇ ਦੇ ਘਰ ਹੋ ਗਿਆ, ਅਰਬਾਂ ਪਤੀ ਦੇ ਘਰ ਹੋ ਗਿਆ। ਹੁਣ ਉਹ ਬੱਚਾ ਜਨਮ ਤੋਂ ਹੀ ਅਰਬਾਂ ਪਤੀ, ਜਨਮ ਤੋਂ ਵਧੀਆ ਤੋਂ ਵਧੀਆ ਉਸ ਨੂੰ ਮਹਿਲ ਮਿਲ ਗਿਆ, ਜਨਮ ਤੋਂ ਹੀ ਅਰਬਾਂ ਖਰਬਾਂ ਦੀ ਸੰਪਤੀ ਮਿਲ ਗਈ ਹੈ। ਕੁਛ ਵੀ ਨਹੀਂ ਕੀਤਾ ਇਸਨੇ। ਹੁਣ ਇਹ ਕੀ ਹੈ? ਇਹ ਪ੍ਰਾਲਬਧ ਪਰਿਸਥਿਤੀ, ਇਹ ਪਿਛਲੇ ਬੋਏ ਹੋਏ ਕਰਮ, ਉਹਨਾਂ ਕਰਕੇ। ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ। ਦਾਨੰ ਪਰਾ ਪੂਰਬੇਣ ਭੁਜੰਤੇ ਮਹੀਪਤੇ। ਇਹ ਤੇ ਪੂਰਬਲਾ ਦਾਨ ਹੈ, ਫਲੀਭੂਤ ਹੋ ਗਿਆ। ਪੂਰਬਲਾ ਗਿਆਨ ਹੁੰਦਾ ਤੇ ਜਨਮ ਤੋਂ ਹੀ ਬ੍ਰਹਮ ਗਿਆਨੀ ਵੀ ਹੋ ਸਕਦਾ ਸੀ, ਜਨਮ ਤੋਂ ਹੀ ਇਹ ਧਾਰਮਿਕ ਹੋ ਸਕਦਾ ਸੀ। ਬੜੇ ਛੋਟੇ ਛੋਟੇ ਮਾਸੂਮ ਬੱਚੇ ਧਾਰਮਿਕ ਹੋਏ ਨੇ, ਬੜੀ ਲਗਨ ਵਾਲੇ ਹੋਏ ਨੇ। ਸੰਸਾਰ ਦਾ ਇਤਿਹਾਸ ਭਰਿਆ ਪਿਆ, ਕਿਸੇ ਵਕਤ ਤੁਹਾਡੇ ਸਾਹਮਣੇ ਵਿਚਾਰਾਂ ਮੈਂ ਰੱਖਾਂਗਾ। ਉਹ ਪੂਰਬਲੇ ਸੰਸਕਾਰ ਹੁੰਦੇ। ਬਾਹਰੋਂ ਕੁਝ ਪ੍ਰਾਪਤ ਨਹੀਂ ਹੋਇਆ, ਪਰਿਸਥਿਤੀ ਠੀਕ ਨਹੀਂ ਸੀ। ਤੇ ਪ੍ਰਮਾਤਮਾ ਤੋਂ ਅੰਦਰੋਂ ਮਿਲਦਾ ਹੈ, ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਨਹੀਂ ਹੋ ਸਕੀ, ਮਨ ਸਥਿਤੀ ਠੀਕ ਨਹੀਂ ਸੀ। ਤੇ ਮਨ ਸਥਿਤੀ ਕੀ? ਮਨ ਮੈਲ ਹੈ, ਔਰ ਕੁਛ ਨਹੀਂ, ਮੈਲ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਤਨ ਦੇ ਸਾਫ਼ ਕਰਨ ਨਾਲ ਵੀ ਕਿਧਰੇ ਮਨ ਸਾਫ਼ ਹੋ ਜਾਂਦਾ, ਮਸਲਾ ਹੱਲ ਹੋ ਜਾਣਾ ਸੀ, ਬੜੀ ਛੇਤੀ ਗੱਲ ਬਣ ਜਾਣੀ ਸੀ।